ਅੱਸੀ ਸਾਲ ਦਾ ਬਜ਼ੁਰਗ ਕਹਿੰਦਾ ਮੈਂ ਹਾਂ ਚੌਵੀ ਸਾਲ ਦਾ, ਸਟੇਜ ਉੱਪਰ ਚੜ੍ਹ ਕੇ ਕੱਢੀ ਅੱਗ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਇਸ ਬੰਦੇ ਨੇ ਕਿਸੇ ਵੀ ਪਰਿਵਾਰਕ ਮੈਂਬਰ ਜਾਂ ਕਿਸੇ ਬੁੜੀ ਬੰਦੇ ਦੀ ਭੋਰਾ ਵੀ ਭਿਣਕ ਨਹੀਂ ਮੰਨੀ, ਜਿੱਥੇ ਕਿ ਦੋਸਤੋ ਇਸ ਨੇ ਕੀਤੇ ਸਟੇਜ ਉੱਪਰ ਚੜ੍ਹ ਕੇ ਬੇਹੱਦ ਗਲਤ ਇਸ਼ਾਰੇ ਤੇ ਦੂਜੇ ਪਾਸੇ ਖੜੀ ਕੁੜੀ ਨੇ ਵੀ ਇਸ ਨੂੰ ਇਸ਼ਾਰਾ ਕੀਤਾ ਕਿ ਬਾਬਾ ਤੂੰ ਕੀ ਕਰ ਰਿਹਾ, ਪਰ ਇਸ ਨੇ ਫੇਰ ਵੀ ਭੋਰਾ ਸ਼ਰਮ ਨਹੀਂ ਮੰਨੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਇਸ ਤੋਂ ਘੱਟ ਉਮਰ ਵਾਲੇ ਵੀ ਇਸ ਦੀਆਂ ਲੱਗੇ ਰੀਸਾਂ ਕਰਨ ਤੇ ਇਸ ਬਾਬੇ ਨੂੰ ਤਾਂ ਭੋਰਾ ਵੀ ਸ਼ਰਮ ਨਹੀਂ ਸੀ, ਪਰ ਇਸ ਦੇ ਨਾਲ ਜੋ ਨੱਚ ਰਹੇ ਸੀ ਉਹਨਾਂ ਨੇ ਵੀ ਲਾਹ ਕੇ ਰੱਖ ਦਿੱਤੀ। ਤੇ ਤੁਸੀਂ ਵਾਕਿਆ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਵਿਆਹ ਜਾਂ ਕਿਸੇ ਵੀ ਹੋਰ ਪ੍ਰੋਗਰਾਮ ਦੇ ਵਿੱਚ ਤਾਂ ਚਾਅ ਸਭ ਨੂੰ ਹੁੰਦਾ ਹੈ, ਪਰ ਜੋ ਇਸ ਨੂੰ ਚਾਅ ਚੜ੍ਹਿਆ ਤਾਂ ਇਹ ਬੇਹੱਦ ਗਲਤ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਜਿੱਥੇ ਕਿ ਦੋਸਤੋ ਕਿਹਾ ਜਾਂਦਾ ਕਿ ਵਿਆਹ ਵਾਲੇ ਦਿਨ ਪੰਜਾਬੀ ਬੇਹੱਦ ਸ਼ੌਂਕ ਤੇ ਬੇਹੱਦ ਚਾਅ ਦੇ ਵਿੱਚ ਆਪਣੀ ਅੱਡੀ ਨਹੀਂ ਲਾਉਂਦੇ, ਪਰ ਇਸ ਬਾਬੇ ਨੇ ਤਾਂ ਬੇਹੱਦ ਸ਼ਰਮ ਹੀ ਲਾਹ ਕੇ ਰੱਖ ਦਿੱਤੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਤੇ ਜਿੱਥੇ ਕਿ ਦੋਸਤੋ ਪੰਜਾਬੀ ਵਿਆਹ ਵਾਲੇ ਦਿਨ ਕਰੀ ਹੋਈ ਕਮਾਈ ਵੀ ਪਲਾਂ ਦੇ ਵਿੱਚ ਉਡਾ ਦਿੰਦੇ ਹਨ, ਤੇ ਪਰ ਇਸ ਬਾਬੇ ਨੇ ਤਾਂ ਭੋਰਾ ਕਿਸੇ ਚੀਜ਼ ਦੀ ਵੀ ਸ਼ਰਮ ਨਹੀਂ ਮੰਨੀ, ਜਿਸ ਨੇ ਆਪਣੇ ਬੁਢਾਪੇ ਦਾ ਵੀ ਭੋਰਾ ਜ਼ਿਕਰ ਨਹੀਂ ਕੀਤਾ, ਜਿਸ ਨੇ ਜਵਾਨੀ ਪਹਿਰੇ ਵਾਂਗ ਜਿਵੇਂ।